ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਦਾ ਬੋਝ ਬਹੁਤ ਜ਼ਿਆਦਾ ਹੁੰਦਾ ਹੈ, ਦਫ਼ਤਰ ਆਉਣ ਦਾ ਟਾਈਮ ਹੁੰਦਾ ਹੈ, ਜਾਣ ਦਾ ਕੋਈ ਟਾਈਮ ਨਹੀਂ ਹੁੰਦਾ। ਅਜਿਹਾ ਹੀ ਕੁਝ ਇਸ ਲੜਕੀ ਦੇ ਨਾਲ ਹੁੰਦਾ ਹੈ, ਜਿਹੜੀ ਕਿ ਕੰਮ ਤੋਂ ਘਰੇ ਵੀ ਚਲੀ ਜਾਂਦੀ ਹੈ, ਪਰ ਫਿਰ ਵੀ ਉਸ ਮਾਪਿਆਂ ਦੀ ਜਵਾਨ ਧੀ ਕਈ ਸਾਲਾਂ ਬਾਅਦ ਬਣੀ ਸੀਏ, ਪਰ ਨੌਕਰੀ ਦੇ ਚਾਰ ਮਹੀਨਿਆਂ ਬਾਅਦ ਹੀ ਹੋ ਗਈ ਮੌਤ। ਸੰਸਕਾਰ ਤੇ ਵੀ ਨਾ ਪਹੁੰਚਿਆ ਦਫ਼ਤਰ ਦਾ ਕੋਈ ਅਧਿਕਾਰੀ। ਕੰਮ ਲਈ ਡਿਊਟੀ ਤੋਂ ਬਾਅਦ ਵੀ ਕੁੜੀ ਨੂੰ ਆਉਂਦੇ ਸਨ ਫੋਨ। ਘਰ ਬੈਠ ਕੇ ਵੀ ਵਿਚਾਰੀ ਕਰਦੀ ਰਹਿੰਦੀ ਸੀ ਦਫ਼ਤਰ ਦਾ ਕੰਮ। ਇਮਾਨਦਾਰੀ ਨਾਲ ਦਿਨ ਰਾਤ ਕੰਮ ਕਰਨ ਦਾ ਮਿਲਿਆ ਆ ਸਿਲਾ। ਜੇਕਰ ਤੁਸੀਂ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰਦੇ ਹੋ ਤਾਂ ਇਹ ਖਬਰ ਜ਼ਰਾ ਧਿਆਨ ਦੇ ਨਾਲ ਸੁਣ ਲਿਓ ਕਿ ਆਖਿਰਕਾਰ ਚਾਰ ਮਹੀਨੇ ਹੋਏ ਸਨ ਇੱਕ ਲੜਕੀ ਨੂੰ ਪ੍ਰਾਈਵੇਟ ਸੈਕਟਰ ਦੀ ਕੰਪਨੀ ਦੇ ਵਿੱਚ ਜੌਬ ਕਰਦੇ ਹੋਏ, ਅਚਾਨਕ ਉਸ ਦੀ ਮੌਤ ਹੋ ਗਈ। ਤੇ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਉਸ ਦੀ ਮੌਤ ਦੇ ਉੱਤੇ ਜਦੋਂ ਸੰਸਕਾਰ ਕੀਤਾ ਜਾਂਦਾ ਹੈ ਤਾਂ ਕੰਪਨੀ ਦਾ ਕੋਈ ਵੀ ਮੁਲਾਜ਼ਮ ਨਹੀਂ ਪਹੁੰਚਦਾ, ਜਿਸ ਤੋਂ ਬਾਅਦ ਦੁਖੀ ਹੋਈ ਉਸ ਦੀ ਮਾਂ ਦੇ ਵੱਲੋਂ ਇੱਕ ਈਮੇਲ ਭੇਜੀ ਜਾਂਦੀ ਹੈ, ਜਿਹੜੀ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਅਕਸਰ ਹੀ ਕਿਹਾ ਜਾਂਦਾ ਹੈ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਦਾ ਬੋਝ ਬਹੁਤ ਜ਼ਿਆਦਾ ਹੁੰਦਾ ਹੈ, ਦਫ਼ਤਰ ਆਉਣ ਦਾ ਟਾਈਮ ਹੁੰਦਾ ਹੈ, ਜਾਣ ਦਾ ਕੋਈ ਟਾਈਮ ਨਹੀਂ ਹੁੰਦਾ। ਅਜਿਹਾ ਹੀ ਕੁਝ ਇਸ ਲੜਕੀ ਦੇ ਨਾਲ ਹੁੰਦਾ ਹੈ, ਜਿਹੜੀ ਕਿ ਕੰਮ ਤੋਂ ਘਰੇ ਵੀ ਚਲੀ ਜਾਂਦੀ ਹੈ, ਪਰ ਫਿਰ ਵੀ ਉਸ ਨੂੰ ਕੰਮ ਦੇ ਲਈ ਫੋਨ ਆਉਂਦੇ ਨੇ, ਮੈਸੇजेस ਆਉਂਦੇ ਨੇ। ਇੱਥੋਂ ਤੱਕ ਕਿ ਉਸ ਨੂੰ ਛੁੱਟੀ ਵਾਲੇ ਦਿਨ ਵੀ ਇਸ ਕਦਰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਕਿ ਉਹ ਕਮਲਿਆਂ ਵਰਗੀ ਉਸ ਦੀ ਸਿਚੁਏਸ਼ਨ ਹੋ ਜਾਂਦੀ ਹੈ। ਪਰ ਇਹ ਸਭ ਦੇ ਬਾਵਜੂਦ ਉਸਨੇ ਕਦੀ ਵੀ ਆਪਣੀ ਕੰਪਨੀ ਦੇ ਨਾਲ, ਆਪਣੇ ਬੋਸ ਦੇ ਨਾਲ ਗਿਲਾ ਨਹੀਂ ਕੀਤਾ। ਕਈ ਕਈ ਘੰਟਿਆਂ ਤੱਕ ਮੀਟਿੰਗਾਂ ਦਾ ਇੰਤਜ਼ਾਰ ਕਰਦੀ ਰਹਿੰਦੀ ਹੈ ਦਫ਼ਤਰ ਦੇ ਵਿੱਚ ਬੈਠੀ ਹੋਈ। ਅਖੀਰ ਦੇ ਵਿੱਚ ਜਿਹੜੀ ਕਿ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਕਈ ਸਾਲਾਂ ਦੀ ਕੜੀ ਮਿਹਨਤ ਤੋਂ ਬਾਅਦ ਸੀਏ ਬਣੀ ਸੀ। ਮਾਪਿਆਂ ਨੂੰ ਲੱਖਾਂ ਉਮੀਦਾਂ ਸਨ ਕਿ ਸਾਡੀ ਧੀ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ, ਪਰ ਇੱਕ ਅਜਿਹੀ ਕੰਪਨੀ ਦੇ ਵਿੱਚ ਗਈ ਕਿ ਚਾਰ ਮਹੀਨੇ ਦੇ ਵਿੱਚ ਹੀ ਸਾਰਾ ਪਰਿਵਾਰ ਖਤਮ ਹੋ ਗਿਆ। ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ ਹਨ ਤੇ ਅਜਿਹੇ ਦੇ ਵਿੱਚ ਸਾਡੇ ਨੌਜਵਾਨ ਰੁਜ਼ਗਾਰ ਦੀ ਖਾਤਰ ਪ੍ਰਾਈਵੇਟ ਨੌਕਰੀਆਂ ਵੱਲ ਰੁਖ ਕਰਦੇ ਨੇ। ਪਰ ਪ੍ਰਾਈਵੇਟ ਸੈਕਟਰ ਦੇ ਵਿੱਚ ਇਸ ਵੇਲੇ ਡਿਪਰੈਸ਼ਨ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਮੁਲਾਜ਼ਮਾਂ ਤੋਂ ਕਈ ਵਾਰ ਤਾਂ ਛੁੱਟੀ ਤੋਂ ਬਾਅਦ ਵੀ ਰਾਤ ਨੂੰ ਉਹਨਾਂ ਨੂੰ ਫੋਨ ਅਤੇ ਮੈਸੇजेस ਕਰਕੇ ਤੰਗ ਕੀਤਾ ਜਾਂਦਾ ਹੈ। ਅਜਿਹੀ ਕੁਝ ਇਸ ਤਰ੍ਹਾਂ ਦੀ ਕਹਾਣੀ ਹੈ ਇੱਕ ਲੜਕੀ ਦੀ, ਜਿਹੜੀ ਕਿ ਚਾਈ ਚਾਈ ਕੜੀ ਮਿਹਨਤ ਤੋਂ ਬਾਅਦ ਤਕਰੀਬਨ ਕਈ ਸਾਲਾਂ ਬਾਅਦ ਸੀਏ ਬਣਦੀ ਹੈ। ਚਾਰ ਮਹੀਨੇ ਹੀ ਅਜੇ ਨੌਕਰੀ ਨੂੰ ਜੁਆਇਨ ਕੀਤੇ ਹੁੰਦੇ ਨੇ ਕਿ ਅਚਾਨਕ ਉਸ ਦੀ ਮੌਤ ਹੋ ਜਾਂਦੀ ਹੈ। ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਉਸ ਦੀ ਮੌਤ ਦੇ ਉੱਤੇ ਉਸ ਦੇ ਦਫ਼ਤਰ ਦਾ ਕੋਈ ਵੀ ਅਧਿਕਾਰੀ ਮੁਲਾਜ਼ਮ ਨਹੀਂ ਪਹੁੰਚਦਾ ਤੇ ਅਜਿਹੇ ਦੇ ਵਿੱਚ ਦੁਖੀ ਹਿਰਦੇ ਨਾਲ ਉਸ ਦੀ ਮਾਂ ਦੇ ਵੱਲੋਂ ਇੱਕ ਈਮੇਲ ਭੇਜੀ ਜਾਂਦੀ ਹੈ ਕੰਪਨੀ ਦੇ ਚੇਅਰਮੈਨ ਨੂੰ।
ਜਿਸ ਦੇ ਵਿੱਚ ਉਹ ਬਹੁਤ ਸਾਰੀਆਂ ਗੱਲਾਂ ਦਾ ਜ਼ਿਕਰ ਕਰਦੀ ਹੈ ਕਿ ਆਖਿਰਕਾਰ ਕਿਵੇਂ ਉਹਨਾਂ ਦੀ ਇਹ ਲੜਕੀ ਇਸ ਤਰ੍ਹਾਂ ਰੱਬ ਨੂੰ ਪਿਆਰੀ ਹੋਈ ਹੈ। ਦਰਅਸਲ ਜੋ ਈਮੇਲ ਲਿਖੀ ਗਈ ਹੈ, ਉਸ ਦੇ ਵਿੱਚ ਲਿਖਿਆ ਗਿਆ ਹੈ, ਮੈਂ ਇਹ ਈਮੇਲ ਉਸ ਮਾਂ ਦੇ ਦੁੱਖ ਵਿੱਚੋਂ ਲਿਖ ਰਹੀ ਹਾਂ ਜਿਸ ਨੇ ਆਪਣਾ ਬੱਚਾ ਗਵਾਇਆ ਹੈ। ਇਹ ਲਿਖਣਾ ਮਹੱਤਵਪੂਰਨ ਹੈ ਕਿਉਂਕਿ ਤਾਂ ਜੋ ਇਹ ਦੁੱਖ ਕਿਸੇ ਹੋਰ ਨੂੰ ਨਾ ਦੇਖਣਾ ਪਵੇ। ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਸੀਏ ਦਾ ਇਮਤਿਹਾਨ ਪਾਸ ਕਰਨ ਤੋਂ ਬਾਅਦ ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਕੰਪਨੀ ਦੇ ਵਿੱਚ ਮੇਰੀ ਧੀ ਨੇ ਖੁਸ਼ੀ-ਖੁਸ਼ੀ ਨੌਕਰੀ ਸ਼ੁਰੂ ਕੀਤੀ ਸੀ। ਉਸ ਦੇ ਬਹੁਤ ਸਾਰੇ ਸੁਪਨੇ ਸਨ। ਉਸ ਨੂੰ ਆਪਣੀ ਪਹਿਲੀ ਨੌਕਰੀ ਇੰਨੀ ਵਕਾਰੀ ਕੰਪਨੀ ਵਿੱਚ ਲੱਗਣ ਤੋਂ ਵੀ ਬਹੁਤ ਖੁਸ਼ ਸੀ। ਲੇਕਿਨ ਚਾਰ ਮਹੀਨਿਆਂ ਦੇ ਅੰਦਰ ਹੀ ਛੱਬੀ ਜੁਲਾਈ ਨੂੰ ਸਾਨੂੰ ਉਸ ਦੀ ਮੌਤ ਦੀ ਖਬਰ ਸੁਣਨ ਨੂੰ ਮਿਲੀ। ਉਹ ਆਪਣੇ ਆਪ ਨੂੰ ਮਿਲੀ ਹਰੇਕ ਜ਼ਿੰਮੇਵਾਰੀ ਪੂਰੀ ਕਰਨ ਲਈ ਦ੍ਰਿੜ ਸੀ। ਹਾਲਾਂਕਿ ਨਵਾਂ ਮਾਹੌਲ, ਕੰਮ ਦਾ ਤਣਾਅ ਅਤੇ ਕੰਮ ਦੇ ਘੰਟੇ ਉਸ ਉੱਤੇ ਆਪਣਾ ਅਸਰ ਪਾ ਰਹੇ ਸਨ। ਕੰਮ ਸ਼ੁਰੂ ਕਰਨ ਦੇ ਕੁਝ ਦਿਨਾਂ ਦੇ ਅੰਦਰ ਹੀ ਉਸ ਨੂੰ ਚਿੰਤਾ, ਉਨੀਂਦਰਾ ਤੇ ਤਣਾਅ ਵੀ ਮਹਿਸੂਸ ਹੋਣ ਲੱਗ ਪਿਆ, ਪਰ ਉਸਨੇ ਨਜ਼ਰਅੰਦਾਜ਼ ਕੀਤਾ ਤੇ ਕੰਮ ਕਰਦੀ ਰਹੀ। ਛੇ ਜੁਲਾਈ ਨੂੰ ਮੈਂ ਤੇ ਮੇਰੇ ਪਤੀ ਇਹਨਾਂ ਦੇ ਗ੍ਰੈਜੂਏਸ਼ਨ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੁਣੇ ਜਾਣਾ ਸੀ। ਜਦੋਂ ਉਸਨੇ ਸਾਨੂੰ ਦੱਸਿਆ ਕਿ ਪਿਛਲੇ ਇੱਕ ਹਫ਼ਤੇ ਤੋਂ ਉਸਦੀ ਛਾਤੀ ਦੇ ਵਿੱਚ ਦਰਦ ਹੋ ਰਿਹਾ ਹੈ, ਤਾਂ ਅਸੀਂ ਉਸ ਨੂੰ ਹਸਪਤਾਲ ਲੈ ਕੇ ਗਏ, ਪਰ ਉਸ ਦੀ ਈ ਸੀ ਜੀ ਠੀਕ ਆਈ ਸੀ। ਦਿਲ ਦੇ ਡਾਕਟਰ ਨੇ ਸਾਨੂੰ ਦੱਸਿਆ ਕਿ ਇਹ ਨੀਂਦ ਪੂਰੀ ਨਾ ਹੋਣ ਕਾਰਨ ਤੇ ਸਮੇਂ ਸਿਰ ਖਾਣਾ ਨਾ ਖਾਣ ਦਾ ਅਸਰ ਸੀ। ਡਾਕਟਰ ਨੇ ਕੁਝ ਦਵਾਈਆਂ ਲਿਖ ਦਿੱਤੀਆਂ। ਅਸੀਂ ਉਸ ਸਮੇਂ ਕੋਚੀ ਵਾਪਸ ਆ ਗਏ, ਪਰ ਉਸ ਨੂੰ ਕੰਮ ਦੇ ਤਣਾਅ ਤੇ ਬਹੁਤ ਸਾਰੇ ਕੰਮ ਕਾਰਨ ਵਾਪਸ ਕੰਮ ਤੇ ਜਾਣਾ ਪਿਆ। ਉਸ ਦਾ ਗ੍ਰੈਜੂਏਸ਼ਨ ਸਮਾਗਮ ਐਤਵਾਰ ਦਾ ਸੀ, ਪਰ ਉਹ ਉਸ ਦਿਨ ਵੀ ਦੁਪਹਿਰ ਤੱਕ ਘਰੋਂ ਕੰਮ ਕਰਦੀ ਰਹੀ। ਆਪਣੇ ਗ੍ਰੈਜੂਏਸ਼ਨ ਸਮਾਗਮ ਦੇ ਵਿੱਚ ਆਪਣੇ ਪੈਸਿਆਂ ਦੇ ਨਾਲ ਸਾਨੂੰ ਲਿਜਾਣਾ ਉਸ ਦਾ ਸੁਪਨਾ ਸੀ, ਪਰ ਸਾਡੇ ਲਈ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਨਾਲ ਸਾਡੀ ਆਖਰੀ ਮੁਲਾਕਾਤ ਹੋਵੇਗੀ। ਉਸੇ ਟੀਮ ਦੇ ਕਈ ਮੈਂਬਰ ਜਿਨ੍ਹਾਂ ਨਾਲ ਉਸ ਨੂੰ ਕੰਮ ਕਰਨ ਲਈ ਕਿਹਾ ਗਿਆ ਸੀ, ਉਹਨਾਂ ਨੇ ਪਹਿਲਾਂ ਹੀ ਕੰਮ ਦੇ ਤਣਾਅ ਦੇ ਕਾਰਨ ਅਸਤੀਫੇ ਦੇ ਦਿੱਤੇ ਸਨ। ਉਸ ਦੇ ਮੈਨੇਜਰ ਨੇ ਵੀ ਉਸ ਨੂੰ ਕਿਹਾ ਕਿ ਤੂੰ ਇੱਥੇ ਕੰਮ ਕਰਕੇ ਦਿਖਾ, ਅਜਿਹਾ ਕੁਝ ਨਹੀਂ ਹੈ। ਪਰ ਇਹ ਕੰਮ ਕਰਦੀ ਨੇ ਆਪਣੀ ਜਾਨ ਗਵਾ ਲਈ। ਉਸ ਦਾ ਮੈਨੇਜਰ ਕ੍ਰਿਕਟ ਦੇ ਮੈਚਾਂ ਦੇ ਲਈ ਮੀਟਿੰਗਾਂ ਦੇ ਜਿਹੜੇ ਸਮੇਂ ਨੂੰ ਬਦਲਦਾ ਰਹਿੰਦਾ ਸੀ। ਉਸ ਨੂੰ ਦਿਨ ਦੇ ਅਖੀਰ ਦੇ ਵਿੱਚ ਕੰਮ ਦਿੱਤਾ ਜਾਂਦਾ ਸੀ, ਜਿਸ ਨੇ ਉਸ ਦੇ ਤਣਾਅ ਦੇ ਵਿੱਚ ਵਾਧਾ ਕੀਤਾ ਤੇ ਕੰਮ ਦੇ ਵੱਧ ਰਹੇ ਤਣਾਅ ਦੇ ਬਾਰੇ ਸਾਡੀ ਗੱਲ ਹੋਈ। ਅਸੀਂ ਉਸ ਨੂੰ ਇੰਨਾ ਕੰਮ ਨਾ ਕਰਨ ਦੀ ਸਲਾਹ ਵੀ ਦਿੱਤੀ, ਹਾਲਾਂਕਿ ਉਸ ਦੇ ਮੈਨੇਜਰ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ। ਇੱਕ ਵਾਰ ਉਸ ਨੂੰ ਦੇਰ ਰਾਤ ਇੱਕ ਕੰਮ ਦੇ ਕੇ ਐਤਵਾਰ ਤੱਕ ਪੂਰਾ ਕਰਨ ਦੇ ਲਈ ਕਿਹਾ ਗਿਆ ਤੇ ਜਦੋਂ ਉਸਨੇ ਕਿਹਾ ਕਿ ਉਸ ਦੇ ਕੋਲ ਆਰਾਮ ਕਰਨ ਦਾ ਵੀ ਸਮਾਂ ਨਹੀਂ ਹੋਵੇਗਾ, ਤਾਂ ਉਸ ਨੂੰ ਕਿਹਾ ਗਿਆ ਕਿ ਉਹ ਰਾਤ ਨੂੰ ਇਹ ਕੰਮ ਮੁਕਾ ਸਕਦੀ ਹੈ।
ਜਦੋਂ ਰਾਤ ਨੂੰ ਕੰਮ ਵਾਪਸ ਆਉਂਦੀ ਸੀ ਤਾਂ ਬਹੁਤ ਥੱਕੀ ਹੁੰਦੀ ਸੀ। ਉਸ ਨੂੰ ਸੁੱਤੀ ਪਈ ਨੂੰ ਵੀ ਕੰਮ ਬਾਰੇ ਮੈਸੇਜ ਆਉਂਦੇ ਰਹਿੰਦੇ ਸਨ, ਫਿਰ ਵੀ ਉਹ ਕੰਮ ਤੈਅ ਸਮੇਂ ਦੇ ਵਿੱਚ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕਰਦੀ ਸੀ। ਇਹਨਾਂ ਨੇ ਕਦੀ ਆਪਣੇ ਮੈਨੇਜਰ ਦੇ ਵਿਹਾਰ ਬਾਰੇ ਕੋਈ ਸ਼ਿਕਾਇਤ ਵੀ ਨਹੀਂ ਕੀਤੀ। ਨਵੇਂ ਭਰਤੀ ਹੋਏ ਲੋਕਾਂ ਨੂੰ ਦਿਨ ਰਾਤ ਅਤੇ ਹਫ਼ਤੇ ਦੇ ਅੰਤ ਦੇ ਵਿੱਚ ਵੀ ਕੰਮ ਕਰਨਾ ਪਵੇ, ਇਹ ਮੇਰੇ ਦਿਲ ਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ। ਕੰਮ ਦੇ ਇਸੇ ਤਣਾਅ ਕਾਰਨ ਉਸ ਦੀ ਜਾਨ ਗਈ ਹੈ, ਪਰ ਇਸ ਘਟਨਾ ਦੇ ਬਾਵਜੂਦ ਕੰਪਨੀ ਵਿੱਚ ਕੋਈ ਵੀ ਉਸ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਨਹੀਂ ਆਇਆ। ਮੈਂ ਉਸ ਦੇ ਮੈਨੇਜਰ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਜਵਾਬ ਨਹੀਂ ਆਇਆ। ਉਸ ਨੇ ਆਪਣਾ ਸੀਏ ਬਣਨ ਦਾ ਸੁਪਨਾ ਪੂਰਾ ਕਰਨ ਲਈ ਕਈ ਸਾਲ ਬਿਤਾਏ, ਪਰ ਇਹ ਸਾਰੇ ਸਾਲ ਕੰਪਨੀ ਦੇ ਚਾਰ ਮਹੀਨਿਆਂ ਦੇ ਤਣਾਅ ਨੇ ਬਰਬਾਦ ਕਰ ਦਿੱਤੇ। ਇੱਕ ਮਾਂ ਹੋਣ ਦੇ ਨਾਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਚਿੱਠੀ ਤੋਂ ਬਾਅਦ ਕੰਪਨੀ ਦੇ ਵਿੱਚ ਕੁਝ ਬਦਲਾਅ ਕੀਤੇ ਜਾਣਗੇ, ਤਾਂ ਜੋ ਕਿਸੇ ਹੋਰ ਨੂੰ ਉਹ ਦੁੱਖ ਸਹਿਣਾ ਨਾ ਪਵੇ ਜੋ ਅਸੀਂ ਝੱਲਿਆ। ਤਾਂ ਇਹ ਰੋਂਦੀ ਵਿਲਕਦੀ ਮਾਂ ਦੇ ਵੱਲੋਂ ਜੋ ਹੈ ਇੱਕ ਚਿੱਠੀ, ਯਾਨੀ ਕਿ ਇੱਕ ਈਮੇਲ ਭੇਜੀ ਗਈ ਹੈ, ਕਿਉਂਕਿ ਉਸ ਦੀ ਫੁੱਲਾਂ ਵਰਗੀ ਧੀ ਡਿਪਰੈਸ਼ਨ ਦੇ ਕਰਕੇ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਮਰ ਵੀ ਮਹਿਜ ਇਸ ਲੜਕੀ ਦੀ ਛੱਬੀ ਸਾਲ ਦੇ ਕਰੀਬ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਨਸੀਬ ਸੀ ਐਨਾ ਸਬੈਸਟੀਅਨ ਪੈਰਾਲ ਦੇ ਲਈ ਕਿ ਉਸ ਦੀ ਮੌਤ ਹੋ ਗਈ। ਮਾਪਿਆਂ ਦੀ ਜਵਾਨ ਧੀ ਕਈ ਸਾਲਾਂ ਬਾਅਦ ਬਣੀ ਸੀਏ, ਪਰ ਨੌਕਰੀ ਦੇ ਚਾਰ ਮਹੀਨਿਆਂ ਬਾਅਦ ਹੀ ਹੋ ਗਈ ਮੌਤ। ਸੰਸਕਾਰ ਤੇ ਵੀ ਨਾ ਪਹੁੰਚਿਆ ਦਫ਼ਤਰ ਦਾ ਕੋਈ ਅਧਿਕਾਰੀ। ਕੰਮ ਲਈ ਡਿਊਟੀ ਤੋਂ ਬਾਅਦ ਵੀ ਕੁੜੀ ਨੂੰ ਆਉਂਦੇ ਸਨ ਫੋਨ। ਘਰ ਬੈਠ ਕੇ ਵੀ ਵਿਚਾਰੀ ਕਰਦੀ ਰਹਿੰਦੀ ਸੀ ਦਫ਼ਤਰ ਦਾ ਕੰਮ। ਇਮਾਨਦਾਰੀ ਨਾਲ ਦਿਨ ਰਾਤ ਕੰਮ ਕਰਨ ਦਾ ਮਿਲਿਆ ਆ ਸਿਲਾ। ਜੇਕਰ ਤੁਸੀਂ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰਦੇ ਹੋ ਤਾਂ ਇਹ ਖਬਰ ਜ਼ਰਾ ਧਿਆਨ ਦੇ ਨਾਲ ਸੁਣ ਲਿਓ ਕਿ ਆਖਿਰਕਾਰ ਚਾਰ ਮਹੀਨੇ ਹੋਏ ਸਨ ਇੱਕ ਲੜਕੀ ਨੂੰ ਪ੍ਰਾਈਵੇਟ ਸੈਕਟਰ ਦੀ ਕੰਪਨੀ ਦੇ ਵਿੱਚ ਜੌਬ ਕਰਦੇ ਹੋਏ, ਅਚਾਨਕ ਉਸ ਦੀ ਮੌਤ ਹੋ ਗਈ। ਤੇ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਉਸ ਦੀ ਮੌਤ ਦੇ ਉੱਤੇ ਜਦੋਂ ਸੰਸਕਾਰ ਕੀਤਾ ਜਾਂਦਾ ਹੈ ਤਾਂ ਕੰਪਨੀ ਦਾ ਕੋਈ ਵੀ ਮੁਲਾਜ਼ਮ ਨਹੀਂ ਪਹੁੰਚਦਾ, ਜਿਸ ਤੋਂ ਬਾਅਦ ਦੁਖੀ ਹੋਈ ਉਸ ਦੀ ਮਾਂ ਦੇ ਵੱਲੋਂ ਇੱਕ ਈਮੇਲ ਭੇਜੀ ਜਾਂਦੀ ਹੈ, ਜਿਹੜੀ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਅਕਸਰ ਹੀ ਕਿਹਾ ਜਾਂਦਾ ਹੈ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਦਾ ਬੋਝ ਬਹੁਤ ਜ਼ਿਆਦਾ ਹੁੰਦਾ ਹੈ, ਦਫ਼ਤਰ ਆਉਣ ਦਾ ਟਾਈਮ ਹੁੰਦਾ ਹੈ, ਜਾਣ ਦਾ ਕੋਈ ਟਾਈਮ ਨਹੀਂ ਹੁੰਦਾ। ਅਜਿਹਾ ਹੀ ਕੁਝ ਇਸ ਲੜਕੀ ਦੇ ਨਾਲ ਹੁੰਦਾ ਹੈ, ਜਿਹੜੀ ਕਿ ਕੰਮ ਤੋਂ ਘਰੇ ਵੀ ਚਲੀ ਜਾਂਦੀ ਹੈ, ਪਰ ਫਿਰ ਵੀ ਉਸ ਨੂੰ ਕੰਮ ਦੇ ਲਈ ਫੋਨ ਆਉਂਦੇ ਨੇ, ਮੈਸੇजेस ਆਉਂਦੇ ਨੇ। ਇੱਥੋਂ ਤੱਕ ਕਿ ਉਸ ਨੂੰ ਛੁੱਟੀ ਵਾਲੇ ਦਿਨ ਵੀ ਇਸ ਕਦਰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਕਿ ਉਹ ਕਮਲਿਆਂ ਵਰਗੀ ਉਸ ਦੀ ਸਿਚੁਏਸ਼ਨ ਹੋ ਜਾਂਦੀ ਹੈ। ਪਰ ਇਹ ਸਭ ਦੇ ਬਾਵਜੂਦ ਉਸਨੇ ਕਦੀ ਵੀ ਆਪਣੀ ਕੰਪਨੀ ਦੇ ਨਾਲ, ਆਪਣੇ ਬੋਸ ਦੇ ਨਾਲ ਗਿਲਾ ਨਹੀਂ ਕੀਤਾ। ਕਈ ਕਈ ਘੰਟਿਆਂ ਤੱਕ ਮੀਟਿੰਗਾਂ ਦਾ ਇੰਤਜ਼ਾਰ ਕਰਦੀ ਰਹਿੰਦੀ ਹੈ ਦਫ਼ਤਰ ਦੇ ਵਿੱਚ ਬੈਠੀ ਹੋਈ। ਅਖੀਰ ਦੇ ਵਿੱਚ ਜਿਹੜੀ ਕਿ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਕਈ ਸਾਲਾਂ ਦੀ ਕੜੀ ਮਿਹਨਤ ਤੋਂ ਬਾਅਦ ਸੀਏ ਬਣੀ ਸੀ। ਮਾਪਿਆਂ ਨੂੰ ਲੱਖਾਂ ਉਮੀਦਾਂ ਸਨ ਕਿ ਸਾਡੀ ਧੀ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ, ਪਰ ਇੱਕ ਅਜਿਹੀ ਕੰਪਨੀ ਦੇ ਵਿੱਚ ਗਈ ਕਿ ਚਾਰ ਮਹੀਨੇ ਦੇ ਵਿੱਚ ਹੀ ਸਾਰਾ ਪਰਿਵਾਰ ਖਤਮ ਹੋ ਗਿਆ।
ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ ਹਨ ਤੇ ਅਜਿਹੇ ਦੇ ਵਿੱਚ ਸਾਡੇ ਨੌਜਵਾਨ ਰੁਜ਼ਗਾਰ ਦੀ ਖਾਤਰ ਪ੍ਰਾਈਵੇਟ ਨੌਕਰੀਆਂ ਵੱਲ ਰੁਖ ਕਰਦੇ ਨੇ। ਪਰ ਪ੍ਰਾਈਵੇਟ ਸੈਕਟਰ ਦੇ ਵਿੱਚ ਇਸ ਵੇਲੇ ਡਿਪਰੈਸ਼ਨ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਮੁਲਾਜ਼ਮਾਂ ਤੋਂ ਕਈ ਵਾਰ ਤਾਂ ਛੁੱਟੀ ਤੋਂ ਬਾਅਦ ਵੀ ਰਾਤ ਨੂੰ ਉਹਨਾਂ ਨੂੰ ਫੋਨ ਅਤੇ ਮੈਸੇजेस ਕਰਕੇ ਤੰਗ ਕੀਤਾ ਜਾਂਦਾ ਹੈ। ਅਜਿਹੀ ਕੁਝ ਇਸ ਤਰ੍ਹਾਂ ਦੀ ਕਹਾਣੀ ਹੈ ਇੱਕ ਲੜਕੀ ਦੀ, ਜਿਹੜੀ ਕਿ ਚਾਈਂ ਚਾਈਂ ਕੜੀ ਮਿਹਨਤ ਤੋਂ ਬਾਅਦ ਤਕਰੀਬਨ ਕਈ ਸਾਲਾਂ ਬਾਅਦ ਸੀਏ ਬਣਦੀ ਹੈ। ਚਾਰ ਮਹੀਨੇ ਹੀ ਅਜੇ ਨੌਕਰੀ ਨੂੰ ਜੁਆਇਨ ਕੀਤੇ ਹੁੰਦੇ ਨੇ ਕਿ ਅਚਾਨਕ ਉਸ ਦੀ ਮੌਤ ਹੋ ਜਾਂਦੀ ਹੈ। ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਉਸ ਦੀ ਮੌਤ ਦੇ ਉੱਤੇ ਉਸ ਦੇ ਦਫ਼ਤਰ ਦਾ ਕੋਈ ਵੀ ਅਧਿਕਾਰੀ ਮੁਲਾਜ਼ਮ ਨਹੀਂ ਪਹੁੰਚਦਾ ਤੇ ਅਜਿਹੇ ਦੇ ਵਿੱਚ ਦੁਖੀ ਹਿਰਦੇ ਨਾਲ ਉਸ ਦੀ ਮਾਂ ਦੇ ਵੱਲੋਂ ਇੱਕ ਈਮੇਲ ਭੇਜੀ ਜਾਂਦੀ ਹੈ ਕੰਪਨੀ ਦੇ ਚੇਅਰਮੈਨ ਨੂੰ, ਜਿਸ ਦੇ ਵਿੱਚ ਉਹ ਬਹੁਤ ਸਾਰੀਆਂ ਗੱਲਾਂ ਦਾ ਜ਼ਿਕਰ ਕਰਦੀ ਹੈ ਕਿ ਆਖਿਰਕਾਰ ਕਿਵੇਂ ਉਹਨਾਂ ਦੀ ਇਹ ਲੜਕੀ ਇਸ ਤਰ੍ਹਾਂ ਰੱਬ ਨੂੰ ਪਿਆਰੀ ਹੋਈ ਹੈ। ਦਰਅਸਲ ਜੋ ਈਮੇਲ ਲਿਖੀ ਗਈ ਹੈ ਉਸ ਦੇ ਵਿੱਚ ਲਿਖਿਆ ਗਿਆ ਹੈ, ਮੈਂ ਇਹ ਈਮੇਲ ਉਸ ਮਾਂ ਦੇ ਦੁੱਖ ਵਿੱਚੋਂ ਲਿਖ ਰਹੀ ਹਾਂ ਜਿਸ ਨੇ ਆਪਣਾ ਬੱਚਾ ਗਵਾਇਆ ਹੈ। ਇਹ ਲਿਖਣਾ ਮਹੱਤਵਪੂਰਨ ਹੈ ਕਿਉਂਕਿ ਤਾਂ ਜੋ ਇਹ ਦੁੱਖ ਕਿਸੇ ਹੋਰ ਨੂੰ ਨਾ ਦੇਖਣਾ ਪਵੇ। ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਸੀਏ ਦਾ ਇਮਤਿਹਾਨ ਪਾਸ ਕਰਨ ਤੋਂ ਬਾਅਦ ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਕੰਪਨੀ ਦੇ ਵਿੱਚ ਮੇਰੀ ਧੀ ਨੇ ਖੁਸ਼ੀ-ਖੁਸ਼ੀ ਨੌਕਰੀ ਸ਼ੁਰੂ ਕੀਤੀ ਸੀ। ਉਸ ਦੇ ਬਹੁਤ ਸਾਰੇ ਸੁਪਨੇ ਸਨ। ਉਸ ਨੂੰ ਆਪਣੀ ਪਹਿਲੀ ਨੌਕਰੀ ਇੰਨੀ ਵਕਾਰੀ ਕੰਪਨੀ ਵਿੱਚ ਲੱਗਣ ਤੋਂ ਵੀ ਬਹੁਤ ਖੁਸ਼ ਸੀ। ਲੇਕਿਨ ਚਾਰ ਮਹੀਨਿਆਂ ਦੇ ਅੰਦਰ ਹੀ ਛੱਬੀ ਜੁਲਾਈ ਨੂੰ ਸਾਨੂੰ ਉਸ ਦੀ ਮੌਤ ਦੀ ਖਬਰ ਸੁਣਨ ਨੂੰ ਮਿਲੀ। ਉਹ ਆਪਣੇ ਆਪ ਨੂੰ ਮਿਲੀ ਹਰੇਕ ਜ਼ਿੰਮੇਵਾਰੀ ਪੂਰੀ ਕਰਨ ਲਈ ਦ੍ਰਿੜ ਸੀ। ਹਾਲਾਂਕਿ ਨਵਾਂ ਮਾਹੌਲ, ਕੰਮ ਦਾ ਤਣਾਅ ਅਤੇ ਕੰਮ ਦੇ ਘੰਟੇ ਉਸ ਉੱਤੇ ਆਪਣਾ ਅਸਰ ਪਾ ਰਹੇ ਸਨ। ਕੰਮ ਸ਼ੁਰੂ ਕਰਨ ਦੇ ਕੁਝ ਦਿਨਾਂ ਦੇ ਅੰਦਰ ਹੀ ਉਸ ਨੂੰ ਚਿੰਤਾ, ਉਨੀਂਦਰਾ ਤੇ ਤਣਾਅ ਵੀ ਮਹਿਸੂਸ ਹੋਣ ਲੱਗ ਪਿਆ, ਪਰ ਉਸਨੇ ਨਜ਼ਰਅੰਦਾਜ਼ ਕੀਤਾ ਤੇ ਕੰਮ ਕਰਦੀ ਰਹੀ। ਛੇ ਜੁਲਾਈ ਨੂੰ ਮੈਂ ਤੇ ਮੇਰੇ ਪਤੀ ਇਹਨਾਂ ਦੇ ਗ੍ਰੈਜੂਏਸ਼ਨ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੁਣੇ ਜਾਣਾ ਸੀ। ਜਦੋਂ ਉਸਨੇ ਸਾਨੂੰ ਦੱਸਿਆ ਕਿ ਪਿਛਲੇ ਇੱਕ ਹਫ਼ਤੇ ਤੋਂ ਉਸਦੀ ਛਾਤੀ ਦੇ ਵਿੱਚ ਦਰਦ ਹੋ ਰਿਹਾ ਹੈ, ਤਾਂ ਅਸੀਂ ਉਸ ਨੂੰ ਹਸਪਤਾਲ ਲੈ ਕੇ ਗਏ, ਪਰ ਉਸ ਦੀ ਈ ਸੀ ਜੀ ਠੀਕ ਆਈ ਸੀ। ਦਿਲ ਦੇ ਡਾਕਟਰ ਨੇ ਸਾਨੂੰ ਦੱਸਿਆ ਕਿ ਇਹ ਨੀਂਦ ਪੂਰੀ ਨਾ ਹੋਣ ਕਾਰਨ ਤੇ ਸਮੇਂ ਸਿਰ ਖਾਣਾ ਨਾ ਖਾਣ ਦਾ ਅਸਰ ਸੀ। ਡਾਕਟਰ ਨੇ ਕੁਝ ਦਵਾਈਆਂ ਲਿਖ ਦਿੱਤੀਆਂ। ਅਸੀਂ ਉਸ ਸਮੇਂ ਕੋਚੀ ਵਾਪਸ ਆ ਗਏ, ਪਰ ਉਸ ਨੂੰ ਕੰਮ ਦੇ ਤਣਾਅ ਤੇ ਬਹੁਤ ਸਾਰੇ ਕੰਮ ਕਾਰਨ ਵਾਪਸ ਕੰਮ ਤੇ ਜਾਣਾ ਪਿਆ।
ਉਸ ਦਾ ਗ੍ਰੈਜੂਏਸ਼ਨ ਸਮਾਗਮ ਐਤਵਾਰ ਦਾ ਸੀ, ਪਰ ਉਹ ਉਸ ਦਿਨ ਵੀ ਦੁਪਹਿਰ ਤੱਕ ਘਰੋਂ ਕੰਮ ਕਰਦੀ ਰਹੀ। ਆਪਣੇ ਗ੍ਰੈਜੂਏਸ਼ਨ ਸਮਾਗਮ ਦੇ ਵਿੱਚ ਆਪਣੇ ਪੈਸਿਆਂ ਦੇ ਨਾਲ ਸਾਨੂੰ ਲਿਜਾਣਾ ਉਸ ਦਾ ਸੁਪਨਾ ਸੀ, ਪਰ ਸਾਡੇ ਲਈ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਨਾਲ ਸਾਡੀ ਆਖਰੀ ਮੁਲਾਕਾਤ ਹੋਵੇਗੀ। ਉਸੇ ਟੀਮ ਦੇ ਕਈ ਮੈਂਬਰ ਜਿਨ੍ਹਾਂ ਨਾਲ ਉਸ ਨੂੰ ਕੰਮ ਕਰਨ ਲਈ ਕਿਹਾ ਗਿਆ ਸੀ, ਉਹਨਾਂ ਨੇ ਪਹਿਲਾਂ ਹੀ ਕੰਮ ਦੇ ਤਣਾਅ ਦੇ ਕਾਰਨ ਅਸਤੀਫੇ ਦੇ ਦਿੱਤੇ ਸਨ। ਉਸ ਦੇ ਮੈਨੇਜਰ ਨੇ ਵੀ ਉਸ ਨੂੰ ਕਿਹਾ ਕਿ ਤੂੰ ਇੱਥੇ ਕੰਮ ਕਰਕੇ ਦਿਖਾ, ਅਜਿਹਾ ਕੁਝ ਨਹੀਂ ਹੈ। ਪਰ ਇਹ ਕੰਮ ਕਰਦੀ ਨੇ ਆਪਣੀ ਜਾਨ ਗਵਾ ਲਈ। ਉਸ ਦਾ ਮੈਨੇਜਰ ਕ੍ਰਿਕਟ ਦੇ ਮੈਚਾਂ ਦੇ ਲਈ ਮੀਟਿੰਗਾਂ ਦੇ ਜਿਹੜੇ ਸਮੇਂ ਨੂੰ ਬਦਲਦਾ ਰਹਿੰਦਾ ਸੀ। ਉਸ ਨੂੰ ਦਿਨ ਦੇ ਅਖੀਰ ਦੇ ਵਿੱਚ ਕੰਮ ਦਿੱਤਾ ਜਾਂਦਾ ਸੀ, ਜਿਸ ਨੇ ਉਸ ਦੇ ਤਣਾਅ ਦੇ ਵਿੱਚ ਵਾਧਾ ਕੀਤਾ ਤੇ ਕੰਮ ਦੇ ਵੱਧ ਰਹੇ ਤਣਾਅ ਦੇ ਬਾਰੇ ਸਾਡੀ ਗੱਲ ਹੋਈ। ਅਸੀਂ ਉਸ ਨੂੰ ਇੰਨਾ ਕੰਮ ਨਾ ਕਰਨ ਦੀ ਸਲਾਹ ਵੀ ਦਿੱਤੀ, ਹਾਲਾਂਕਿ ਉਸ ਦੇ ਮੈਨੇਜਰ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ। ਇੱਕ ਵਾਰ ਉਸ ਨੂੰ ਦੇਰ ਰਾਤ ਇੱਕ ਕੰਮ ਦੇ ਕੇ ਐਤਵਾਰ ਤੱਕ ਪੂਰਾ ਕਰਨ ਦੇ ਲਈ ਕਿਹਾ ਗਿਆ ਤੇ ਜਦੋਂ ਉਸ ਨੇ ਕਿਹਾ ਕਿ ਉਸ ਦੇ ਕੋਲ ਆਰਾਮ ਕਰਨ ਦਾ ਵੀ ਸਮਾਂ ਨਹੀਂ ਹੋਵੇਗਾ, ਤਾਂ ਉਸ ਨੂੰ ਕਿਹਾ ਗਿਆ ਕਿ ਉਹ ਰਾਤ ਨੂੰ ਇਹ ਕੰਮ ਮੁਕਾ ਸਕਦੀ ਹੈ। ਜਦੋਂ ਰਾਤ ਨੂੰ ਕੰਮ ਵਾਪਸ ਆਉਂਦੀ ਸੀ ਤਾਂ ਬਹੁਤ ਥੱਕੀ ਹੁੰਦੀ ਸੀ। ਉਸ ਨੂੰ ਸੁੱਤੀ ਪਈ ਨੂੰ ਵੀ ਕੰਮ ਬਾਰੇ ਮੈਸੇਜ ਆਉਂਦੇ ਰਹਿੰਦੇ ਸਨ, ਫਿਰ ਵੀ ਉਹ ਕੰਮ ਤੈਅ ਸਮੇਂ ਦੇ ਵਿੱਚ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕਰਦੀ ਸੀ। ਇਹਨਾਂ ਨੇ ਕਦੀ ਆਪਣੇ ਮੈਨੇਜਰ ਦੇ ਵਿਹਾਰ ਬਾਰੇ ਕੋਈ ਸ਼ਿਕਾਇਤ ਵੀ ਨਹੀਂ ਕੀਤੀ। ਨਵੇਂ ਭਰਤੀ ਹੋਏ ਲੋਕਾਂ ਨੂੰ ਦਿਨ ਰਾਤ ਅਤੇ ਹਫ਼ਤੇ ਦੇ ਅੰਤ ਦੇ ਵਿੱਚ ਵੀ ਕੰਮ ਕਰਨਾ ਪਵੇ, ਇਹ ਮੇਰੇ ਦਿਲ ਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ। ਕੰਮ ਦੇ ਇਸੇ ਤਣਾਅ ਕਾਰਨ ਉਸ ਦੀ ਜਾਨ ਗਈ ਹੈ, ਪਰ ਇਸ ਘਟਨਾ ਦੇ ਬਾਵਜੂਦ ਕੰਪਨੀ ਵਿੱਚ ਕੋਈ ਵੀ ਉਸ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਨਹੀਂ ਆਇਆ। ਮੈਂ ਉਸ ਦੇ ਮੈਨੇਜਰ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਜਵਾਬ ਨਹੀਂ ਆਇਆ। ਉਸ ਨੇ ਆਪਣਾ ਸੀਏ ਬਣਨ ਦਾ ਸੁਪਨਾ ਪੂਰਾ ਕਰਨ ਲਈ ਕਈ ਸਾਲ ਬਿਤਾਏ, ਪਰ ਇਹ ਸਾਰੇ ਸਾਲ ਕੰਪਨੀ ਦੇ ਚਾਰ ਮਹੀਨਿਆਂ ਦੇ ਤਣਾਅ ਨੇ ਬਰਬਾਦ ਕਰ ਦਿੱਤੇ। ਇੱਕ ਮਾਂ ਹੋਣ ਦੇ ਨਾਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਚਿੱਠੀ ਤੋਂ ਬਾਅਦ ਕੰਪਨੀ ਦੇ ਵਿੱਚ ਕੁਝ ਬਦਲਾਅ ਕੀਤੇ ਜਾਣਗੇ, ਤਾਂ ਜੋ ਕਿਸੇ ਹੋਰ ਨੂੰ ਉਹ ਦੁੱਖ ਸਹਿਣਾ ਨਾ ਪਵੇ ਜੋ ਅਸੀਂ ਝੱਲਿਆ। ਤਾਂ ਇਹ ਰੋਂਦੀ ਵਿਲਕਦੀ ਮਾਂ ਦੇ ਵੱਲੋਂ ਜੋ ਹੈ ਇੱਕ ਚਿੱਠੀ, ਯਾਨੀ ਕਿ ਇੱਕ ਈਮੇਲ ਭੇਜੀ ਗਈ ਹੈ, ਕਿਉਂਕਿ ਉਸ ਦੀ ਫੁੱਲਾਂ ਵਰਗੀ ਧੀ ਡਿਪਰੈਸ਼ਨ ਦੇ ਕਰਕੇ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਮਰ ਵੀ ਮਹਿਜ ਇਸ ਲੜਕੀ ਦੀ ਛੱਬੀ ਸਾਲ ਦੇ ਕਰੀਬ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਨਸੀਬ ਸੀ ਐਨਾ ਸਬੈਸਟੀਅਨ ਪੈਰਾਲ ਦੇ ਲਈ ਕਿ ਉਸ ਦੀ ਮੌਤ ਹੋ ਗਈ। ਮਾਪਿਆਂ ਦੀ ਜਵਾਨ ਧੀ ਕਈ ਸਾਲਾਂ ਬਾਅਦ ਬਣੀ ਸੀਏ, ਪਰ ਨੌਕਰੀ ਦੇ ਚਾਰ ਮਹੀਨਿਆਂ ਬਾਅਦ ਹੀ ਹੋ ਗਈ ਮੌਤ। ਸੰਸਕਾਰ ਤੇ ਵੀ ਨਾ ਪਹੁੰਚਿਆ ਦਫ਼ਤਰ ਦਾ ਕੋਈ ਅਧਿਕਾਰੀ। ਕੰਮ ਲਈ ਡਿਊਟੀ ਤੋਂ ਬਾਅਦ ਵੀ ਕੁੜੀ ਨੂੰ ਆਉਂਦੇ ਸਨ ਫੋਨ। ਘਰ ਬੈਠ ਕੇ ਵੀ ਵਿਚਾਰੀ ਕਰਦੀ ਰਹਿੰਦੀ ਸੀ ਦਫ਼ਤਰ ਦਾ ਕੰਮ। ਇਮਾਨਦਾਰੀ ਨਾਲ ਦਿਨ ਰਾਤ ਕੰਮ ਕਰਨ ਦਾ ਮਿਲਿਆ ਆ ਸਿਲਾ।
ਜੇਕਰ ਤੁਸੀਂ ਵੀ ਪ੍ਰਾਈਵੇਟ ਸੈਕਟਰ ਦੇ ਵਿੱਚ ਜੌਬ ਕਰਦੇ ਹੋ ਤਾਂ ਇਹ ਖਬਰ ਜ਼ਰਾ ਧਿਆਨ ਦੇ ਨਾਲ ਸੁਣ ਲਿਓ ਕਿ ਆਖਿਰਕਾਰ ਚਾਰ ਮਹੀਨੇ ਹੋਏ ਸਨ ਇੱਕ ਲੜਕੀ ਨੂੰ ਪ੍ਰਾਈਵੇਟ ਸੈਕਟਰ ਦੀ ਕੰਪਨੀ ਦੇ ਵਿੱਚ ਜੌਬ ਕਰਦੇ ਹੋਏ, ਅਚਾਨਕ ਉਸ ਦੀ ਮੌਤ ਹੋ ਗਈ। ਤੇ ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਉਸ ਦੀ ਮੌਤ ਦੇ ਉੱਤੇ ਜਦੋਂ ਸੰਸਕਾਰ ਕੀਤਾ ਜਾਂਦਾ ਹੈ ਤਾਂ ਕੰਪਨੀ ਦਾ ਕੋਈ ਵੀ ਮੁਲਾਜ਼ਮ ਨਹੀਂ ਪਹੁੰਚਦਾ, ਜਿਸ ਤੋਂ ਬਾਅਦ ਦੁਖੀ ਹੋਈ ਉਸ ਦੀ ਮਾਂ ਦੇ ਵੱਲੋਂ ਇੱਕ ਈਮੇਲ ਭੇਜੀ ਜਾਂਦੀ ਹੈ, ਜਿਹੜੀ ਕਿ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਅਕਸਰ ਹੀ ਕਿਹਾ ਜਾਂਦਾ ਹੈ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਕੰਮ ਦਾ ਬੋਝ ਬਹੁਤ ਜ਼ਿਆਦਾ ਹੁੰਦਾ ਹੈ, ਦਫ਼ਤਰ ਆਉਣ ਦਾ ਟਾਈਮ ਹੁੰਦਾ ਹੈ, ਜਾਣ ਦਾ ਕੋਈ ਟਾਈਮ ਨਹੀਂ ਹੁੰਦਾ। ਅਜਿਹਾ ਹੀ ਕੁਝ ਇਸ ਲੜਕੀ ਦੇ ਨਾਲ ਹੁੰਦਾ ਹੈ, ਜਿਹੜੀ ਕਿ ਕੰਮ ਤੋਂ ਘਰੇ ਵੀ ਚਲੀ ਜਾਂਦੀ ਹੈ, ਪਰ ਫਿਰ ਵੀ ਉਸ ਨੂੰ ਕੰਮ ਦੇ ਲਈ ਫੋਨ ਆਉਂਦੇ ਨੇ, ਮੈਸੇजेस ਆਉਂਦੇ ਨੇ। ਇੱਥੋਂ ਤੱਕ ਕਿ ਉਸ ਨੂੰ ਛੁੱਟੀ ਵਾਲੇ ਦਿਨ ਵੀ ਇਸ ਕਦਰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਕਿ ਉਹ ਕਮਲਿਆਂ ਵਰਗੀ ਉਸ ਦੀ ਸਿਚੁਏਸ਼ਨ ਹੋ ਜਾਂਦੀ ਹੈ। ਪਰ ਇਹ ਸਭ ਦੇ ਬਾਵਜੂਦ ਉਸਨੇ ਕਦੀ ਵੀ ਆਪਣੀ ਕੰਪਨੀ ਦੇ ਨਾਲ, ਆਪਣੇ ਬੋਸ ਦੇ ਨਾਲ ਗਿਲਾ ਨਹੀਂ ਕੀਤਾ। ਕਈ ਕਈ ਘੰਟਿਆਂ ਤੱਕ ਮੀਟਿੰਗਾਂ ਦਾ ਇੰਤਜ਼ਾਰ ਕਰਦੀ ਰਹਿੰਦੀ ਹੈ ਦਫ਼ਤਰ ਦੇ ਵਿੱਚ ਬੈਠੀ ਹੋਈ। ਅਖੀਰ ਦੇ ਵਿੱਚ ਜਿਹੜੀ ਕਿ ਉਸ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ। ਕਈ ਸਾਲਾਂ ਦੀ ਕੜੀ ਮਿਹਨਤ ਤੋਂ ਬਾਅਦ ਸੀਏ ਬਣੀ ਸੀ। ਮਾਪਿਆਂ ਨੂੰ ਲੱਖਾਂ ਉਮੀਦਾਂ ਸਨ ਕਿ ਸਾਡੀ ਧੀ ਨੇ ਸਾਡਾ ਨਾਮ ਰੋਸ਼ਨ ਕੀਤਾ ਹੈ, ਪਰ ਇੱਕ ਅਜਿਹੀ ਕੰਪਨੀ ਦੇ ਵਿੱਚ ਗਈ ਕਿ ਚਾਰ ਮਹੀਨੇ ਦੇ ਵਿੱਚ ਹੀ ਸਾਰਾ ਪਰਿਵਾਰ ਖਤਮ ਹੋ ਗਿਆ।
ਸਰਕਾਰੀ ਨੌਕਰੀਆਂ ਮਿਲਦੀਆਂ ਨਹੀਂ ਹਨ ਤੇ ਅਜਿਹੇ ਦੇ ਵਿੱਚ ਸਾਡੇ ਨੌਜਵਾਨ ਰੁਜ਼ਗਾਰ ਦੀ ਖਾਤਰ ਪ੍ਰਾਈਵੇਟ ਨੌਕਰੀਆਂ ਵੱਲ ਰੁਖ ਕਰਦੇ ਨੇ। ਪਰ ਪ੍ਰਾਈਵੇਟ ਸੈਕਟਰ ਦੇ ਵਿੱਚ ਇਸ ਵੇਲੇ ਡਿਪਰੈਸ਼ਨ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਮੁਲਾਜ਼ਮਾਂ ਤੋਂ ਕਈ ਵਾਰ ਤਾਂ ਛੁੱਟੀ ਤੋਂ ਬਾਅਦ ਵੀ ਰਾਤ ਨੂੰ ਉਹਨਾਂ ਨੂੰ ਫੋਨ ਅਤੇ ਮੈਸੇजेस ਕਰਕੇ ਤੰਗ ਕੀਤਾ ਜਾਂਦਾ ਹੈ। ਅਜਿਹੀ ਕੁਝ ਇਸ ਤਰ੍ਹਾਂ ਦੀ ਕਹਾਣੀ ਹੈ ਇੱਕ ਲੜਕੀ ਦੀ, ਜਿਹੜੀ ਕਿ ਚਾਈਂ ਚਾਈਂ ਕੜੀ ਮਿਹਨਤ ਤੋਂ ਬਾਅਦ ਤਕਰੀਬਨ ਕਈ ਸਾਲਾਂ ਬਾਅਦ ਸੀਏ ਬਣਦੀ ਹੈ। ਚਾਰ ਮਹੀਨੇ ਹੀ ਅਜੇ ਨੌਕਰੀ ਨੂੰ ਜੁਆਇਨ ਕੀਤੇ ਹੁੰਦੇ ਨੇ ਕਿ ਅਚਾਨਕ ਉਸ ਦੀ ਮੌਤ ਹੋ ਜਾਂਦੀ ਹੈ। ਹੈਰਾਨੀ ਵਾਲੀ ਗੱਲ ਇਹ ਹੁੰਦੀ ਹੈ ਕਿ ਉਸ ਦੀ ਮੌਤ ਦੇ ਉੱਤੇ ਉਸ ਦੇ ਦਫ਼ਤਰ ਦਾ ਕੋਈ ਵੀ ਅਧਿਕਾਰੀ ਮੁਲਾਜ਼ਮ ਨਹੀਂ ਪਹੁੰਚਦਾ ਤੇ ਅਜਿਹੇ ਦੇ ਵਿੱਚ ਦੁਖੀ ਹਿਰਦੇ ਨਾਲ ਉਸ ਦੀ ਮਾਂ ਦੇ ਵੱਲੋਂ ਇੱਕ ਈਮੇਲ ਭੇਜੀ ਜਾਂਦੀ ਹੈ ਕੰਪਨੀ ਦੇ ਚੇਅਰਮੈਨ ਨੂੰ, ਜਿਸ ਦੇ ਵਿੱਚ ਉਹ ਬਹੁਤ ਸਾਰੀਆਂ ਗੱਲਾਂ ਦਾ ਜ਼ਿਕਰ ਕਰਦੀ ਹੈ ਕਿ ਆਖਿਰਕਾਰ ਕਿਵੇਂ ਉਹਨਾਂ ਦੀ ਇਹ ਲੜਕੀ ਇਸ ਤਰ੍ਹਾਂ ਰੱਬ ਨੂੰ ਪਿਆਰੀ ਹੋਈ ਹੈ। ਦਰਅਸਲ ਜੋ ਈਮੇਲ ਲਿਖੀ ਗਈ ਹੈ ਉਸ ਦੇ ਵਿੱਚ ਲਿਖਿਆ ਗਿਆ ਹੈ, ਮੈਂ ਇਹ ਈਮੇਲ ਉਸ ਮਾਂ ਦੇ ਦੁੱਖ ਵਿੱਚੋਂ ਲਿਖ ਰਹੀ ਹਾਂ ਜਿਸ ਨੇ ਆਪਣਾ ਬੱਚਾ ਗਵਾਇਆ ਹੈ। ਇਹ ਲਿਖਣਾ ਮਹੱਤਵਪੂਰਨ ਹੈ ਕਿਉਂਕਿ ਤਾਂ ਜੋ ਇਹ ਦੁੱਖ ਕਿਸੇ ਹੋਰ ਨੂੰ ਨਾ ਦੇਖਣਾ ਪਵੇ। ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਸੀਏ ਦਾ ਇਮਤਿਹਾਨ ਪਾਸ ਕਰਨ ਤੋਂ ਬਾਅਦ ਉੱਨੀ ਮਾਰਚ ਦੋ ਹਜ਼ਾਰ ਚੌਵੀ ਨੂੰ ਇੱਕ ਕੰਪਨੀ ਦੇ ਵਿੱਚ ਮੇਰੀ ਧੀ ਨੇ ਖੁਸ਼ੀ-ਖੁਸ਼ੀ ਨੌਕਰੀ ਸ਼ੁਰੂ ਕੀਤੀ ਸੀ। ਉਸ ਦੇ ਬਹੁਤ ਸਾਰੇ ਸੁਪਨੇ ਸਨ ਉਸ ਨੂੰ ਆਪਣੀ ਪਹਿਲੀ ਨੌਕਰੀ ਇੰਨੀ ਵਕਾਰੀ ਕੰਪਨੀ ਵਿੱਚ ਲੱਗਣ ਤੋਂ ਵੀ ਬਹੁਤ ਖੁਸ਼ ਸੀ, ਲੇਕਿਨ ਚਾਰ ਮਹੀਨਿਆਂ ਦੇ ਅੰਦਰ ਹੀ ਛੱਬੀ ਜੁਲਾਈ ਨੂੰ ਸਾਨੂੰ ਉਸ ਦੀ ਮੌਤ ਦੀ ਖਬਰ ਸੁਣਨ ਨੂੰ ਮਿਲੀ। ਉਹ ਆਪਣੇ ਆਪ ਨੂੰ ਮਿਲੀ ਹਰੇਕ ਜ਼ਿੰਮੇਵਾਰੀ ਪੂਰੀ ਕਰਨ ਲਈ ਦ੍ਰਿੜ ਸੀ। ਹਾਲਾਂਕਿ ਨਵਾਂ ਮਾਹੌਲ, ਕੰਮ ਦਾ ਤਣਾਅ ਅਤੇ ਕੰਮ ਦੇ ਘੰਟੇ ਉਸ ਉੱਤੇ ਆਪਣਾ ਅਸਰ ਪਾ ਰਹੇ ਸਨ। ਕੰਮ ਸ਼ੁਰੂ ਕਰਨ ਦੇ ਕੁਝ ਦਿਨਾਂ ਦੇ ਅੰਦਰ ਹੀ ਉਸ ਨੂੰ ਚਿੰਤਾ, ਉਨੀਂਦਰਾ ਤੇ ਤਣਾਅ ਵੀ ਮਹਿਸੂਸ ਹੋਣ ਲੱਗ ਪਿਆ, ਪਰ ਉਸਨੇ ਨਜ਼ਰਅੰਦਾਜ਼ ਕੀਤਾ ਤੇ ਕੰਮ ਕਰਦੀ ਰਹੀ। ਛੇ ਜੁਲਾਈ ਨੂੰ ਮੈਂ ਤੇ ਮੇਰੇ ਪਤੀ ਇਹਨਾਂ ਦੇ ਗ੍ਰੈਜੂਏਸ਼ਨ ਸਮਾਗਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਪੁਣੇ ਜਾਣਾ ਸੀ। ਜਦੋਂ ਉਸਨੇ ਸਾਨੂੰ ਦੱਸਿਆ ਕਿ ਪਿਛਲੇ ਇੱਕ ਹਫ਼ਤੇ ਤੋਂ ਉਸਦੀ ਛਾਤੀ ਦੇ ਵਿੱਚ ਦਰਦ ਹੋ ਰਿਹਾ ਹੈ, ਤਾਂ ਅਸੀਂ ਉਸ ਨੂੰ ਹਸਪਤਾਲ ਲੈ ਕੇ ਗਏ, ਪਰ ਉਸ ਦੀ ਈ ਸੀ ਜੀ ਠੀਕ ਆਈ ਸੀ। ਦਿਲ ਦੇ ਡਾਕਟਰ ਨੇ ਸਾਨੂੰ ਦੱਸਿਆ ਕਿ ਇਹ ਨੀਂਦ ਪੂਰੀ ਨਾ ਹੋਣ ਕਾਰਨ ਤੇ ਸਮੇਂ ਸਿਰ ਖਾਣਾ ਨਾ ਖਾਣ ਦਾ ਅਸਰ ਸੀ। ਡਾਕਟਰ ਨੇ ਕੁਝ ਦਵਾਈਆਂ ਲਿਖ ਦਿੱਤੀਆਂ। ਅਸੀਂ ਉਸ ਸਮੇਂ ਕੋਚੀ ਵਾਪਸ ਆ ਗਏ, ਪਰ ਉਸ ਨੂੰ ਕੰਮ ਦੇ ਤਣਾਅ ਅਤੇ ਬਹੁਤ ਸਾਰੇ ਕੰਮ ਕਾਰਨ ਵਾਪਸ ਕੰਮ ਤੇ ਜਾਣਾ ਪਿਆ। ਉਸ ਦਾ ਗ੍ਰੈਜੂਏਸ਼ਨ ਸਮਾਗਮ ਐਤਵਾਰ ਦਾ ਸੀ, ਪਰ ਉਹ ਉਸ ਦਿਨ ਵੀ ਦੁਪਹਿਰ ਤੱਕ ਘਰੋਂ ਕੰਮ ਕਰਦੀ ਰਹੀ। ਆਪਣੇ ਗ੍ਰੈਜੂਏਸ਼ਨ ਸਮਾਗਮ ਦੇ ਵਿੱਚ ਆਪਣੇ ਪੈਸਿਆਂ ਦੇ ਨਾਲ ਸਾਨੂੰ ਲਿਜਾਣਾ ਉਸ ਦਾ ਸੁਪਨਾ ਸੀ, ਪਰ ਸਾਡੇ ਲਈ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਉਸ ਨਾਲ ਸਾਡੀ ਆਖਰੀ ਮੁਲਾਕਾਤ ਹੋਵੇਗੀ। ਉਸੇ ਟੀਮ ਦੇ ਕਈ ਮੈਂਬਰ ਜਿਨ੍ਹਾਂ ਨਾਲ ਉਸ ਨੂੰ ਕੰਮ ਕਰਨ ਲਈ ਕਿਹਾ ਗਿਆ ਸੀ, ਉਹਨਾਂ ਨੇ ਪਹਿਲਾਂ ਹੀ ਕੰਮ ਦੇ ਤਣਾਅ ਦੇ ਕਾਰਨ ਅਸਤੀਫੇ ਦੇ ਦਿੱਤੇ ਸਨ। ਉਸ ਦੇ ਮੈਨੇਜਰ ਨੇ ਵੀ ਉਸ ਨੂੰ ਕਿਹਾ ਕਿ ਤੂੰ ਇੱਥੇ ਕੰਮ ਕਰਕੇ ਦਿਖਾ, ਅਜਿਹਾ ਕੁਝ ਨਹੀਂ ਹੈ, ਪਰ ਇਹ ਕੰਮ ਕਰਦੀ ਨੇ ਆਪਣੀ ਜਾਨ ਗਵਾ ਲਈ। ਉਸ ਦਾ ਮੈਨੇਜਰ ਕ੍ਰਿਕਟ ਦੇ ਮੈਚਾਂ ਦੇ ਲਈ ਮੀਟਿੰਗਾਂ ਦੇ ਜਿਹੜੇ ਸਮੇਂ ਨੂੰ ਬਦਲਦਾ ਰਹਿੰਦਾ ਸੀ। ਉਸ ਨੂੰ ਦਿਨ ਦੇ ਅਖੀਰ ਦੇ ਵਿੱਚ ਕੰਮ ਦਿੱਤਾ ਜਾਂਦਾ ਸੀ, ਜਿਸ ਨੇ ਉਸ ਦੇ ਤਣਾਅ ਦੇ ਵਿੱਚ ਵਾਧਾ ਕੀਤਾ ਤੇ ਕੰਮ ਦੇ ਵੱਧ ਰਹੇ ਤਣਾਅ ਦੇ ਬਾਰੇ ਸਾਡੀ ਗੱਲ ਹੋਈ। ਅਸੀਂ ਉਸ ਨੂੰ ਇੰਨਾ ਕੰਮ ਨਾ ਕਰਨ ਦੀ ਸਲਾਹ ਵੀ ਦਿੱਤੀ, ਹਾਲਾਂਕਿ ਉਸ ਦੇ ਮੈਨੇਜਰ ਨੇ ਇਸ ਵੱਲ ਕੋਈ ਧਿਆਨ ਨਾ ਦਿੱਤਾ। ਇੱਕ ਵਾਰ ਉਸ ਨੂੰ ਦੇਰ ਰਾਤ ਇੱਕ ਕੰਮ ਦੇ ਕੇ ਐਤਵਾਰ ਤੱਕ ਪੂਰਾ ਕਰਨ ਦੇ ਲਈ ਕਿਹਾ ਗਿਆ ਤੇ ਜਦੋਂ ਉਸਨੇ ਕਿਹਾ ਕਿ ਉਸ ਦੇ ਕੋਲ ਆਰਾਮ ਕਰਨ ਦਾ ਵੀ ਸਮਾਂ ਨਹੀਂ ਹੋਵੇਗਾ, ਤਾਂ ਉਸ ਨੂੰ ਕਿਹਾ ਗਿਆ ਕਿ ਉਹ ਰਾਤ ਨੂੰ ਇਹ ਕੰਮ ਮੁਕਾ ਸਕਦੀ ਹੈ। ਜਦੋਂ ਰਾਤ ਨੂੰ ਕੰਮ ਵਾਪਸ ਆਉਂਦੀ ਸੀ ਤਾਂ ਬਹੁਤ ਥੱਕੀ ਹੁੰਦੀ ਸੀ। ਉਸ ਨੂੰ ਸੁੱਤੀ ਪਈ ਨੂੰ ਵੀ ਕੰਮ ਬਾਰੇ ਮੈਸੇਜ ਆਉਂਦੇ ਰਹਿੰਦੇ ਸਨ, ਫਿਰ ਵੀ ਉਹ ਕੰਮ ਤੈਅ ਸਮੇਂ ਦੇ ਵਿੱਚ ਵਿੱਚ ਪੂਰਾ ਕਰਨ ਦੀ ਕੋਸ਼ਿਸ਼ ਕਰਦੀ ਸੀ। ਇਹਨਾਂ ਨੇ ਕਦੀ ਆਪਣੇ ਮੈਨੇਜਰ ਦੇ ਵਿਹਾਰ ਬਾਰੇ ਕੋਈ ਸ਼ਿਕਾਇਤ ਵੀ ਨਹੀਂ ਕੀਤੀ। ਨਵੇਂ ਭਰਤੀ ਹੋਏ ਲੋਕਾਂ ਨੂੰ ਦਿਨ ਰਾਤ ਅਤੇ ਹਫ਼ਤੇ ਦੇ ਅੰਤ ਦੇ ਵਿੱਚ ਵੀ ਕੰਮ ਕਰਨਾ ਪਵੇ, ਇਹ ਮੇਰੇ ਦਿਲ ਨੂੰ ਬਿਲਕੁਲ ਵੀ ਪਸੰਦ ਨਹੀਂ ਆਇਆ। ਕੰਮ ਦੇ ਇਸੇ ਤਣਾਅ ਕਾਰਨ ਉਸ ਦੀ ਜਾਨ ਗਈ ਹੈ, ਪਰ ਇਸ ਘਟਨਾ ਦੇ ਬਾਵਜੂਦ ਕੰਪਨੀ ਵਿੱਚ ਕੋਈ ਵੀ ਉਸ ਦੀਆਂ ਅੰਤਿਮ ਰਸਮਾਂ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਨਹੀਂ ਆਇਆ। ਮੈਂ ਉਸ ਦੇ ਮੈਨੇਜਰ ਨੂੰ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਈ ਜਵਾਬ ਨਹੀਂ ਆਇਆ। ਉਸ ਨੇ ਆਪਣਾ ਸੀਏ ਬਣਨ ਦਾ ਸੁਪਨਾ ਪੂਰਾ ਕਰਨ ਲਈ ਕਈ ਸਾਲ ਬਿਤਾਏ, ਪਰ ਇਹ ਸਾਰੇ ਸਾਲ ਕੰਪਨੀ ਦੇ ਚਾਰ ਮਹੀਨਿਆਂ ਦੇ ਤਣਾਅ ਨੇ ਬਰਬਾਦ ਕਰ ਦਿੱਤੇ।
ਇੱਕ ਮਾਂ ਹੋਣ ਦੇ ਨਾਤੇ ਮੈਂ ਉਮੀਦ ਕਰਦੀ ਹਾਂ ਕਿ ਇਸ ਚਿੱਠੀ ਤੋਂ ਬਾਅਦ ਕੰਪਨੀ ਦੇ ਵਿੱਚ ਕੁਝ ਬਦਲਾਅ ਕੀਤੇ ਜਾਣਗੇ ਤਾਂ ਜੋ ਕਿਸੇ ਹੋਰ ਨੂੰ ਉਹ ਦੁੱਖ ਸਹਿਣਾ ਨਾ ਪਵੇ ਜੋ ਅਸੀਂ ਝੱਲਿਆ। ਤਾਂ ਇਹ ਰੋਂਦੀ ਵਿਲਕਦੀ ਮਾਂ ਦੇ ਵੱਲੋਂ ਜੋ ਹੈ ਇੱਕ ਚਿੱਠੀ ਯਾਨੀ ਕਿ ਇੱਕ ਈਮੇਲ ਭੇਜੀ ਗਈ ਹੈ, ਕਿਉਂਕਿ ਉਸ ਦੀ ਫੁੱਲਾਂ ਵਰਗੀ ਧੀ ਡਿਪਰੈਸ਼ਨ ਦੇ ਕਰਕੇ ਇਸ ਦੁਨੀਆ ਦੇ ਵਿੱਚ ਨਹੀਂ ਰਹੀ। ਉਮਰ ਵੀ ਮਹਿਜ ਇਸ ਲੜਕੀ ਦੀ ਛੱਬੀ ਸਾਲ ਦੇ ਕਰੀਬ ਸੀ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਨਸੀਬ ਸੀ ਐਨਾ ਸਬੈਸਟੀਅਨ ਪੈਰਾਲ ਦੇ ਲਈ ਕਿ ਉਸ ਦੀ ਮੌਤ ਹੋ ਗਈ।